ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਉਮੀਦ ਮੈਂ ਇਹੀ ਕਰੂੰਗਾ ਤੁਸੀਂ ਸਭ ਬਹੁਤ ਹੀ ਵਧੀਆ ਹੋਣੇ ਆ। ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰੂੰਗਾ ਕਿ 12th class ਪਾਸ ਕਰਨ ਤੋਂ ਬਾਅਦ ਜਿਹੜੇ ਸਟੂਡੈਂਟ ਟੀਚਰ ਬਣਨਾ ਚਾਹੁੰਦੇ ਨੇ, ਉਹ ਕਿਹੜੇ ਸਬਜੈਕਟ ਚੂਜ਼ ਕਰ ਸਕਦੇ ਨੇ ਆਪਣੀ GRADUATION ਦੇ ਵਿੱਚ। ਪਿਛਲੇ 3-4 ਸਾਲਾਂ ਤੋਂ ਮੈਂ b.ed ਐਡਮਿਸ਼ਨਾਂ ਰਿਗਾਰਡਿੰਗ ਵੀਡੀਓਜ਼ ਬਣਾ ਰਿਹਾ, ਗਾਈਡੈਂਸ ਦਿੰਦਾ ਆ, ਮੈਂਟਰਸ਼ਿਪ ਕਰਦਾ ਆ। ਜਿਹਦਾ ਕੰਬੀਨੇਸ਼ਨ ਪ੍ਰੋਪਰ ਨਹੀਂ ਬਣਦਾ ਹੁੰਦਾ, ਉਹਦੇ ਬਾਰੇ ਵੀ ਆਪਾਂ ਸਟੂਡੈਂਟ ਨੂੰ ਗਾਈਡ ਕਰੀਦਾ ਹੈ। ਐਂਡ ਕਾਫੀ ਵਾਰ ਮੇਰੇ ਧਿਆਨ ਵਿੱਚ ਇਹ ਗੱਲ ਆਉਂਦੀ ਹੈ ਕਿ ਜਿਹੜੇ ਸਟੂਡੈਂਟ ਹੈਗੇ ਨੇ, ਜਿਨ੍ਹਾਂ ਨੇ b.ed ਕੀਤੀ ਹੋਈ ਹੈ ਜਾਂ ਫਿਰ GRADUATION ਕੀਤੀ ਹੋਈ ਹੈ, ਉਹਨਾਂ ਨੂੰ ਪ੍ਰੋਪਰ ਗਾਈਡੈਂਸ ਨਾ ਮਿਲੇ ਹੋਣ ਕਰਕੇ ਉਹਨਾਂ ਨੇ ਜਿਹੜੇ ਸਬਜੈਕਟ ਚੂਜ਼ ਕੀਤੇ ਸੀਗੇ 12th ਤੋਂ ਬਾਅਦ ਆਪਣੀ GRADUATION ਜਾਂ ਫਿਰ b.ed ਦੇ ਵਿੱਚ, ਜਿਹਦੇ ਕਰਕੇ ਉਹਨਾਂ ਨੂੰ ਅੱਜ ਦੇ ਟਾਈਮ ਦੇ ਵਿੱਚ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ। ਭਾਵ ਇਹ ਕਿ ਉਹਨਾਂ ਨੇ b.ed ਕੀਤੀ, BA ਕੀਤੀ, GRADUATION ਕੀਤੀ, ਇੰਨੀ ਸਾਰੀਆਂ ਡਿਗਰੀਆਂ ਕਰਨ ਤੋਂ ਬਾਅਦ ਵੀ ਕਿਤੇ ਨਾ ਕਿਤੇ ਵੇਸਟੇਜ ਆਫ ਮਨੀ ਤੇ ਵੇਸਟੇਜ ਆਫ ਟਾਈਮ ਵੇਖਣ ਨੂੰ ਮਿਲ ਰਿਹਾ, ਕਿਉਂਕਿ ਉਹਨਾਂ ਨੇ ਜਿਹੜੇ ਸਬਜੈਕਟ ਚੂਜ਼ ਕੀਤੇ ਸੀਗੇ ਉਹਦੇ ਵਿੱਚ ਉਹਨਾਂ ਨੇ ਗਲਤੀਆਂ ਕੀਤੀਆਂ, ਜਾਂ ਫਿਰ ਕਹਿ ਸਕਦੇ ਹਾਂ ਕਿ ਉਹਨਾਂ ਨੂੰ ਕਿਸੇ ਨੇ ਦੱਸਿਆ ਹੀ ਨਹੀਂ ਕਿ ਕਿਹੜੇ ਸਬਜੈਕਟ ਤੁਸੀਂ ਚੂਜ਼ ਕਰਨੇ ਆ। ਸੋ ਅੱਜ ਦੀ ਵੀਡੀਓ ਵਿੱਚ ਮੈਂ ਉਹਨਾਂ ਸਟੂਡੈਂਟ ਨੂੰ ਹੀ ਗਾਈਡ ਕਰਨ ਦੀ ਕੋਸ਼ਿਸ਼ ਕਰੂੰਗਾ ਕਿ GRADUATION ਦੇ ਵਿੱਚ ਉਹਨਾਂ ਨੂੰ ਕਿਹੜੇ ਸਬਜੈਕਟ ਚੂਜ਼ ਕਰਨੇ ਚਾਹੀਦੇ ਹੈਗੇ ਆ। ਸੋ ਸ਼ੁਰੂਆਤ ਕਰਦੇ ਹਾਂ ਅੱਜ ਦੀ ਆਪਣੀ ਵੀਡੀਓ ਦੀ। ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ। ਗੱਲ ਕਰਦੇ ਹਾਂ, 12th class ਤੁਸੀਂ ਪਾਸ ਕਰ ਲਈ ਹੈ, ਕੋਈ ਵੀ ਸਟਰੀਮ ਹੋ ਸਕਦੀ ਹੈ। ਜੇਕਰ ਤੁਸੀਂ BSc ਕਰਨੀ ਹੈ, ਉਹਦੇ ਲਈ ਤਾਂ ਚਲੋ ਤੁਸੀਂ ਨਾਨ ਮੈਡੀਕਲ ਜਾਂ ਫਿਰ ਮੈਡੀਕਲ ਕੀਤਾ ਹੋਊਗਾ। ਮੈਂ ਸਿਰਫ ਤੇ ਸਿਰਫ BA ਵਾਲੇ ਜਿਹੜੇ ਸਟੂਡੈਂਟ ਹੁੰਦੇ ਨੇ and majority of the student ਜਿਹੜੇ ਹੁੰਦੇ ਨੇ, ਉਹ ਇਸ ਸਟਰੀਮ ਤੋਂ ਹੀ GRADUATION ਕਰਨ ਬਾਰੇ ਸੋਚਦੇ ਨੇ। ਸੋ ਜਦੋਂ ਤੁਸੀਂ 12th ਪਾਸ ਕਰ ਲੈਂਦੇ ਹੋ, 12th arts ਦੀ ਮੈਂ ਗੱਲ ਕਰ ਰਿਹਾ, ਐਂਡ ਕਈ ਵਾਰ ਹੋ ਸਕਦਾ ਕਿ ਤੁਸੀਂ ਕਮਰਸ ਕੀਤੀ ਹੋਵੇ, ਫਿਰ ਵੀ ਤੁਸੀਂ ਸੋਚ ਲੈਂਦੇ ਹੋ ਕਿ ਕਿਉਂ ਨਾ ਅਸੀਂ BA ਕਰ ਲਈਏ। ਕਈ ਵਾਰ ਜਿਨ੍ਹਾਂ ਨੇ ਨਾਨ ਮੈਡੀਕਲ ਜਾਂ ਫਿਰ ਮੈਡੀਕਲ ਸਟਰੀਮ ਤੋਂ ਪਲੱਸ 2 ਕੀਤੀ ਹੁੰਦੀ ਹੈ, ਉਹ ਵੀ ਕਦੇ ਕਦਾਏ BA ਵਾਲੀ ਲਾਈਨ ਦੇ ਵਿੱਚ ਆ ਜਾਂਦੇ ਆ, ਕਿਉਂਕਿ ਉਹਨਾਂ ਨੂੰ ਜਿਹੜੇ ਸਬਜੈਕਟ ਨਾਨ ਮੈਡੀਕਲ ਵਾਲੇ ਹੈਗੇ ਆ, ਉਹ ਔਖੇ ਲੱਗ ਰਹੇ ਹੁੰਦੇ ਆ। ਸੋ ਧਿਆਨ ਨਾਲ ਤੁਸੀਂ ਮੇਰੀਆਂ ਗੱਲਾਂ ਨੂੰ ਸਮਝਿਓ। ਉਹ ਜਿਹੜੇ ਸਟੂਡੈਂਟ ਹੁੰਦੇ ਨੇ, ਜਦੋਂ ਉਹ BA ਵਿੱਚ ਦਾਖਲਾ ਲੈਣ ਜਾਂਦੇ ਨੇ, ਉਹਨਾਂ ਸਾਹਮਣੇ ਬਹੁਤ ਸਾਰੇ ਸਬਜੈਕਟ ਰੱਖ ਦਿੱਤੇ ਜਾਂਦੇ ਨੇ। ਕਿਉਂਕਿ ਮੈਂ ਖੁਦ ਪੰਜਾਬ ਤੋਂ ਹੈਗਾ ਆ, ਸੋ ਪੰਜਾਬ ਦੇ ਵਿੱਚ ਜਿਹੜੇ ਸਬਜੈਕਟ ਆਫਰ ਕੀਤੇ ਜਾਂਦੇ ਆ, ਮੈਂ ਸਿਰਫ ਤੇ ਸਿਰਫ ਉਹਨਾਂ ਸਬਜੈਕਟ ਦੀ ਹੀ ਗੱਲ ਕਰੂੰਗਾ ਐਂਡ ਮੈਂ ਤੁਹਾਨੂੰ ਉਹ ਸਬਜੈਕਟ ਦੱਸੂੰਗਾ ਜਿਹੜੇ ਕਿ ਇਨ ਫਿਊਚਰ ਵੀ ਤੁਹਾਡੇ ਕੰਮ ਆਉਂਦੇ ਰਹਿਣਗੇ। ਮੰਨ ਲਓ ਤੁਸੀਂ ਕਿਤੇ ਪ੍ਰਾਈਵੇਟ ਕੋਚਿੰਗ ਦੇਣੀ ਆ ਕਿਸੇ ਨੂੰ, ਜਾਂ ਫਿਰ ਜਦੋਂ ਤੁਸੀਂ ਟੀਚਰ ਬਣਨ ਦੇ ਲਈ ਅਪਲਾਈ ਕਰਨਾ ਆ, ਤੇ ਇਹ ਸਾਰੇ ਸਬਜੈਕਟ ਤੁਹਾਡੇ ਕੰਮ ਆਉਣਗੇ ਐਂਡ ਤੁਹਾਡਾ ਜਿਹੜਾ ਕੰਬੀਨੇਸ਼ਨ ਹੈਗਾ ਆ, ਉਹ ਪ੍ਰੋਪਰ ਬਣੇਗਾ।
ਐਂਡ ਤੁਸੀਂ ਜਦੋਂ ਵੀ SST ਦੇ ਟੀਚਰ ਲਈ ਭਾਵੇਂ ਉਹ ਦਿੱਲੀ ਦੇ ਵਿੱਚ ਕੇਂਦਰ ਵਿਦਿਆਲਿਆ ਦੇ ਵਿੱਚ, ਨਵੋਦਿਆ ਵਿਦਿਆਲਿਆ ਦੇ ਵਿੱਚ, ਈਵਨ ਪੰਜਾਬ ਦੇ ਵਿੱਚ ਵੀ ਅਪਲਾਈ ਕਰਨ ਜਾਓਗੇ, ਤਾਂ ਤੁਹਾਡਾ ਜਿਹੜਾ ਕੰਬੀਨੇਸ਼ਨ ਹੋਏਗਾ ਉਹ ਗਲਤ ਨਹੀਂ ਬਣੇਗਾ, ਪ੍ਰੋਪਰ ਵਧੀਆ ਕੰਬੀਨੇਸ਼ਨ ਬਣੂਗਾ। ਸੋ BA ਦੇ ਵਿੱਚ ਜਿਹੜੇ ਸਬਜੈਕਟ ਆਫਰ ਕੀਤੇ ਜਾਂਦੇ ਨੇ, ਦੋ ਤਾਂ ਹੁੰਦੇ ਨੇ ਕੰਪਲਸਰੀ ਸਬਜੈਕਟ। ਕਿਹੜੇ ਕੰਪਲਸਰੀ ਸਬਜੈਕਟ ਹੁੰਦੇ ਨੇ ਜੀ? ਜਿਹੜੇ ਕਿ ਲਾਜ਼ਮੀ ਕਹਿ ਦਿੰਦੇ ਹੋ। ਪੰਜਾਬੀ ਅਤੇ ਅੰਗਰੇਜ਼ੀ ਦਾ ਜਿਹੜਾ ਵਿਸ਼ਾ ਹੁੰਦਾ, ਉਹ ਤਾਂ ਹੁੰਦਾ ਹੈ ਲਾਜ਼ਮੀ। 50-50 ਨੰਬਰਾਂ ਦਾ ਜਿਹੜਾ ਪੇਪਰ ਹੈਗਾ ਜੀ, ਇਹ ਤੁਹਾਨੂੰ ਵੇਖਣ ਨੂੰ ਮਿਲਦਾ। ਬਾਕੀ ਦੇ ਜਿਹੜੇ ਤਿੰਨ ਸਬਜੈਕਟ ਰਹਿ ਗਏ, ਜਿਹਦੇ ਵਿੱਚ ਤੁਹਾਡੇ ਤੋਂ ਆਪਸ਼ਨ ਪੁੱਛੀ ਜਾਂਦੀ ਹੈ, ਜਿਹਦੇ ਵਿੱਚ ਮੇਨਲੀ ਮੈਂ ਆਰਟਸ ਵਾਲੇ ਸਬਜੈਕਟ ਦੀ ਹੀ ਗੱਲ ਕਰ ਰਿਹਾ। ਇਹਦੇ ਵਿੱਚ ਤੁਹਾਨੂੰ ਹਿਸਟਰੀ, ਜੀਓਗ੍ਰਾਫੀ, ਇਕਨੋਮਿਕਸ ਤੇ ਪੋਲੀਟੀਕਲ ਸਾਇੰਸ, ਜਿਹੜੇ ਚਾਰ ਮੇਜਰ ਸਬਜੈਕਟ ਹੁੰਦੇ ਆ, ਇਹਨਾਂ ਦੇ ਵਿੱਚੋਂ ਸਬਜੈਕਟ ਵੇਖਣ ਨੂੰ ਮਿਲਦੇ ਆ। ਇਸ ਤੋਂ ਇਲਾਵਾ ਵੀ ਤੁਹਾਨੂੰ ਜਿਵੇਂ ਕਿ ਪਬਲਿਕ ਐਡਮਿਨਿਸਟ੍ਰੇਸ਼ਨ, ਸੋਸ਼ੀਓਲੋਜੀ, ਸਾਈਕੋਲੋਜੀ, ਇਸ ਤਰ੍ਹਾਂ ਦੇ ਸਬਜੈਕਟ ਵੀ ਵੇਖਣ ਨੂੰ ਮਿਲਦੇ ਆ। ਰਿਲੀਜੀਅਸ ਸਟੱਡੀ ਨਾਮ ਦਾ ਸਬਜੈਕਟ ਵੀ ਵੇਖਣ ਨੂੰ ਮਿਲਦਾ। ਬਟ ਇਹਨਾਂ ਸਾਰੇ ਸਬਜੈਕਟਾਂ ਦੇ ਵਿੱਚ ਜੇ ਤੁਸੀਂ ਕੋਈ ਦੋ ਸਬਜੈਕਟ ਵਧੀਆ ਚੂਜ਼ ਕਰਨੇ ਹੋਣ, ਜਿਹੜੇ ਕਿ ਤੁਹਾਡੇ ਪ੍ਰੋਪਰ ਕੰਬੀਨੇਸ਼ਨ ਬਣਾਉਣ, ਤੇ ਉਹਨਾਂ ਵਿੱਚੋਂ ਹੈਗੇ ਆ ਜੀ ਸਬਜੈਕਟ, ਇਹ ਚਾਰ ਸਬਜੈਕਟ ਹੈਗੇ ਆ। ਤੇ ਇਹਨਾਂ ਚਾਰਾਂ ਦੇ ਵਿੱਚੋਂ ਦੋ ਸਬਜੈਕਟ ਤਾਂ ਇਹੋ ਜਿਹੇ ਆ ਜਿਨ੍ਹਾਂ ਦੇ ਵਿੱਚੋਂ ਤੁਸੀਂ ਇੱਕ ਸਬਜੈਕਟ ਤਾਂ ਚੂਜ਼ ਕਰਨਾ ਹੀ ਹੈ ਹਰ ਹਾਲ ਦੇ ਵਿੱਚ। ਹਿਸਟਰੀ ਤੇ ਜੀਓਗ੍ਰਾਫੀ, ਜਦੋਂ ਤੁਸੀਂ ਨਵੋਦਿਆ ਸਕੂਲ ਦੇ ਵਿੱਚ ਟੀਚਰ ਬਣਨ ਦੇ ਲਈ ਫਾਰਮ ਫਿਲ ਕਰਦੇ ਹੋ, ਤੇ ਉੱਥੇ ਪਤਾ ਕੀ ਕੰਡੀਸ਼ਨ ਹੁੰਦੀ ਹੈ ਕਿ GRADUATION ਦੇ ਪੱਧਰ ਤੇ ਤੁਸੀਂ ਇਹਨਾਂ ਦੋਨਾਂ ਸਬਜੈਕਟਾਂ ਵਿੱਚੋਂ ਇੱਕ ਸਬਜੈਕਟ ਤਾਂ ਪੜ੍ਹਿਆ ਹੋਵੇ। ਬਟ ਹੋ ਸਕਦਾ ਤੁਸੀਂ ਜੀਓਗ੍ਰਾਫੀ ਤੇ ਹਿਸਟਰੀ ਦੋਨੋਂ ਪੜ੍ਹੇ ਹੋਏ ਆ, ਫਿਰ ਤਾਂ ਤੁਸੀਂ ਐਲੀਜੀਬਲ ਹੈਗੇ ਹੋ ਟੀਚਰ ਬਣਨ ਦੇ ਲਈ। ਅਦਰਵਾਈਜ਼ ਤੁਸੀਂ ਇਹਨਾਂ ਦੋਨਾਂ ਵਿੱਚੋਂ, ਇਤਿਹਾਸ ਅਤੇ ਭੂਗੋਲ ਵਿੱਚੋਂ ਇੱਕ ਵਿਸ਼ਾ ਪੜ੍ਹਿਆ ਹੋਵੇ, ਉਸ ਤੋਂ ਬਾਅਦ ਇਕਨੋਮਿਕਸ ਤੇ ਪੋਲੀਟੀਕਲ ਸਾਇੰਸ ਵਿੱਚੋਂ ਕੋਈ ਵੀ ਸਬਜੈਕਟ ਹੋਵੇ, ਫਿਰ ਤੁਸੀਂ SST ਦੇ ਟੀਚਰ ਬਣ ਸਕਦੇ ਹੋ। ਧਿਆਨ ਨਾਲ ਸੁਣਿਓ ਮੇਰੀ ਗੱਲ ਨੂੰ। ਵੈਸੇ ਮੈਂ ਆਪਦੀ ਗੱਲ ਕਰਾਂ, GRADUATION ਵਿੱਚ ਮੈਂ ਕਿਹੜੇ ਸਬਜੈਕਟ ਪੜ੍ਹੇ ਹੋਏ ਸੀ? ਮੈਂ ਪੜ੍ਹੇ ਹੋਏ ਸੀਗੇ ਜੀਓਗ੍ਰਾਫੀ ਤੇ ਇਕਨੋਮਿਕਸ। ਸੋ ਮੰਨ ਲਓ ਕੱਲ੍ਹ ਨੂੰ ਵੈਕੈਂਸੀਜ਼ ਆਉਂਦੀਆਂ ਨੇ DSSSB ਦੀਆਂ ਜਾਂ ਫਿਰ ਨਵੋਦਿਆ ਵਿਦਿਆਲਿਆ ਦੀਆਂ, ਕੇਂਦਰ ਵਿਦਿਆਲਿਆ ਦੀਆਂ ਪੰਜਾਬ ਦੇ ਵਿੱਚ, ਮੈਂ ਹਰੇਕ ਥਾਂ ਤੇ ਐਲੀਜੀਬਲ ਹੈਗਾ ਜਾਂ ਉਹ ਵੀ ਪ੍ਰੋਪਰ ਐਲੀਜੀਬਲ ਆ। ਕਿਤੇ ਵੀ ਜਿਹੜੀ ਕੰਡੀਸ਼ਨ ਲਿਖੀ ਹੋਊਗੀ, ਉਹ ਮੇਰੇ ਤੇ ਕਹਿ ਸਕਦੇ ਹਾਂ ਕਿ ਬਿਲਕੁਲ ਮੈਂ ਉਹਨਾਂ ਦੀਆਂ ਸਾਰੀਆਂ ਕੰਡੀਸ਼ਨਾਂ ਨੂੰ ਫੁੱਲਫਿਲ ਕਰਦਾ ਹਾਂ, ਕਿਉਂਕਿ ਮੈਂ ਜੀਓਗ੍ਰਾਫੀ ਤੇ ਇਕਨੋਮਿਕਸ ਜਿਹੜਾ ਵਿਸ਼ਾ ਹੈਗਾ ਉਹ ਪੜ੍ਹਿਆ ਹੋਇਆ। ਤੇ ਤੁਸੀਂ ਵੀ ਕੋਸ਼ਿਸ਼ ਕਰਿਓ ਕਿ ਜੀਓਗ੍ਰਾਫੀ ਤੇ ਹਿਸਟਰੀ ਵਿੱਚੋਂ ਇੱਕ ਵਿਸ਼ਾ ਜ਼ਰੂਰ ਪੜ੍ਹਿਆ ਜਾਵੇ। ਤੇ ਉਸ ਤੋਂ ਬਾਅਦ ਮੰਨ ਲੈਂਦੇ ਤੁਸੀਂ ਹਿਸਟਰੀ ਪੜ੍ਹਿਆ ਤੇ ਹਿਸਟਰੀ ਤੁਸੀਂ GRADUATION ਦੇ ਵਿੱਚ ਰੱਖ ਲਿਆ, ਉਸ ਤੋਂ ਬਾਅਦ ਜੀਓਗ੍ਰਾਫੀ, ਇਕਨੋਮਿਕਸ, ਪੋਲੀਟੀਕਲ ਸਾਇੰਸ, ਇਹਨਾਂ ਵਿੱਚੋਂ ਤੁਸੀਂ ਇੱਕ ਸਬਜੈਕਟ ਜ਼ਰੂਰ ਪੜ੍ਹਨਾ ਆ। ਹੋ ਸਕਦਾ ਤੁਹਾਡੇ ਕਾਲਜ ਵਾਲੇ ਇਹਨਾਂ ਵਿੱਚੋਂ ਕੋਈ ਆਫਰ ਨਾ ਕਰ ਰਹੇ ਹੋਣ, ਬਟ ਮੈਂ ਪ੍ਰੋਪਰ ਕੰਬੀਨੇਸ਼ਨ ਬਣਾਉਣ ਦੀ ਗੱਲ ਕਰ ਰਿਹਾ। ਇਸ ਤੋਂ ਇਲਾਵਾ ਵੀ ਜਿਹੜੇ ਸਬਜੈਕਟ ਹੁੰਦੇ ਨੇ, ਪਬਲਿਕ ਐਡਮਿਨਿਸਟ੍ਰੇਸ਼ਨ, ਸੋਸ਼ੀਓਲੋਜੀ, ਸਾਈਕੋਲੋਜੀ, ਮੈਂ ਇਹ ਨਹੀਂ ਕਹਿੰਦਾ ਕਿ ਉਹਨਾਂ SUBJECTS ਦੀ ਕੋਈ ਵੈਲਿਊ ਨਹੀਂ ਹੈਗੀ, ਬਟ ਜੇਕਰ ਤੁਸੀਂ Teaching ਲਾਈਨ ਵਿੱਚ ਜਾਓਗੇ ਤੇ ਉਹਨਾਂ ਸਬਜੈਕਟਾਂ ਦੀ ਵੈਲਿਊ ਰਹਿ ਨਹੀਂ ਜਾਣੀ, ਕਿਉਂਕਿ ਕਈ ਵਾਰ ਕੁਝ ਨੋਟੀਫਿਕੇਸ਼ਨ ਦੇ ਵਿੱਚ ਲਿਖਿਆ ਹੁੰਦਾ ਕਿ ਜੇਕਰ ਤੁਸੀਂ ਆਹ ਸਪੈਸੀਫਿਕ ਸਬਜੈਕਟ ਪੜ੍ਹੇ ਹੋਏ ਆ, ਫਿਰ ਹੀ ਤੁਸੀਂ ਐਲੀਜੀਬਲ ਹੈਗੇ ਹੋ।
ਪੰਜਾਬ ਦੇ ਵਿੱਚ ਤਾਂ ਚਲੋ ਇਹ ਸਿਸਟਮ ਵੇਖਣ ਨੂੰ ਨਹੀਂ ਮਿਲਦਾ, ਉਹਦੇ ਵਿੱਚ ਲਗਭਗ ਲਗਭਗ ਸਾਰੇ ਹੀ SST ਵਾਲੇ ਸਬਜੈਕਟਾਂ ਨੂੰ ਕੰਸੀਡਰ ਕਰ ਲਿਆ ਜਾਂਦਾ, ਬਟ ਫਿਰ ਵੀ ਇੱਕ ਦੋ ਸਬਜੈਕਟ ਇਹੋ ਜਿਹੇ ਹੁੰਦੇ ਆ ਜਿਨ੍ਹਾਂ ਨਾਲ ਤੁਸੀਂ ਗ੍ਰੈਜੂਏਸ਼ਨ ਕੀਤੀ ਹੋਊਗੀ, ਫਿਰ ਤੁਸੀਂ ਮਾਸਟਰ ਕਾਡਰ SST ਦੇ ਲਈ ਵੀ ਐਲੀਜੀਬਲ ਨਹੀਂ ਹੋਵੋਗੇ। ਇਹ ਤਾਂ ਗੱਲ ਕਰ ਲਈ ਆਪਾਂ ਗ੍ਰੈਜੂਏਸ਼ਨ ਦੀ ਤੇ ਸਿਰਫ ਤੇ ਸਿਰਫ ਇੱਕ ਸਬਜੈਕਟ ਦੀ ਗੱਲ ਕੀਤੀ ਹੈ, SST subject ਦੀ ਮੈਂ ਗੱਲ ਕੀਤੀ ਹੈ। ਇਹਨਾਂ ਚਾਰਾਂ ਸਬਜੈਕਟਾਂ ਵਿੱਚੋਂ ਕੋਈ ਦੋ ਸਬਜੈਕਟ ਪੜ੍ਹੇ ਹੋਣ। ਮੈਨੂੰ ਲੱਗਦਾ ਮੈਂ ਕਾਫੀ ਜ਼ਿਆਦਾ ਰੈਪੀਟੀਸ਼ਨ ਕਰ ਰਿਹਾ, ਕਿਉਂਕਿ ਇੱਥੇ ਜਿਹੜਾ ਮੇਨ ਮੋਟਿਵ ਹੈ ਉਹ ਤੁਹਾਨੂੰ ਸਮਝਾਉਣ ਦਾ ਹੈ। ਦੂਜੇ ਨੰਬਰ ਤੇ ਜਿਹੜਾ ਤੁਹਾਨੂੰ ਸਬਜੈਕਟ ਵੇਖਣ ਨੂੰ ਮਿਲੇਗਾ, ਤੁਹਾਡੇ ਗ੍ਰੈਜੂਏਸ਼ਨ ਦੇ ਵਿੱਚ ਹੀ ਮੈਂ ਗੱਲ ਕਰ ਰਿਹਾ, ਉਹ ਹੋਊਗਾ ਜੀ ਇਲੈਕਟਿਵ ਦਾ ਵਿਸ਼ਾ। ਕਿਹੜਾ ਵਿਸ਼ਾ ਹੋਊਗਾ? ਇਲੈਕਟਿਵ ਦਾ ਵਿਸ਼ਾ, ਕਿਉਂਕਿ ਜਦੋਂ ਤੁਸੀਂ ਜਾਓਗੇ B.Ed ਦੇ ਵਿੱਚ ਦਾਖਲਾ ਲੈਣ ਲਈ, ਉੱਥੇ ਤੁਹਾਨੂੰ ਦੋ ਸਬਜੈਕਟ ਆਫਰ ਕੀਤੇ ਜਾਣਗੇ ਤੇ ਤੁਸੀਂ ਦੋਨੇ ਸਬਜੈਕਟਾਂ ਦੇ ਟੀਚਰ ਬਣਨ ਦੇ ਲਈ ਫੇਰ ਹੀ ਐਲੀਜੀਬਲ ਹੋਵੋਗੇ ਜੇਕਰ ਤੁਸੀਂ ਉਹ ਸਾਰੇ ਸਬਜੈਕਟ ਗ੍ਰੈਜੂਏਸ਼ਨ ਪੱਧਰ ਤੇ ਵੀ ਪੜ੍ਹੇ ਹੋਏ ਆ। ਇਹਨਾਂ ਸਾਰਿਆਂ ਦੇ ਵਿੱਚੋਂ ਕੋਈ ਦੋ ਸਬਜੈਕਟ ਜਦੋਂ ਤੁਸੀਂ ਪੜ੍ਹ ਲਏ ਤੇ ਇਸ ਦੇ ਨਾਲ ਇੱਕ ਹੋਰ ਵਿਸ਼ਾ ਤੁਹਾਨੂੰ ਪੜ੍ਹਨਾ ਪੈਣਾ ਆ। ਲਾਜ਼ਮੀ ਪੰਜਾਬੀ ਤੇ ਲਾਜ਼ਮੀ ਅੰਗਰੇਜ਼ੀ ਤੁਸੀਂ ਕਰ ਲਿਆ, ਇਸ ਤੋਂ ਇਲਾਵਾ ਇੱਕ ਸਾਹਿਤ ਦਾ ਸਬਜੈਕਟ ਹੁੰਦਾ ਜਿਹਨੂੰ ਤੁਸੀਂ ਲਿਟਰੇਚਰ ਕਹਿ ਦਿੰਦੇ ਹੋ, ਲਿਟਰੇਚਰ ਕਹਿ ਲਓ, ਐਡੀਸ਼ਨਲ ਕਹਿ ਸਕਦੇ ਹਾਂ ਉਹਨੂੰ, ਐਡੀਸ਼ਨਲ ਇੰਗਲਿਸ਼ ਦਾ ਜਾਂ ਫਿਰ ਐਡੀਸ਼ਨਲ ਲੈਂਗੁਏਜ ਦਾ ਵਿਸ਼ਾ ਜਾਂ ਫਿਰ ਇਲੈਕਟਿਵ ਵਿਸ਼ਾ। ਇਹਦੇ ਵਿੱਚ ਤੁਹਾਨੂੰ ਹਿੰਦੀ, ਪੰਜਾਬੀ, ਅੰਗਰੇਜ਼ੀ, ਇਹ ਜਿਹੜਾ ਪੇਪਰ ਹੋਏਗਾ ਇਹ 100 ਨੰਬਰਾਂ ਦਾ ਪੇਪਰ ਹੋਊਗਾ। ਹਿੰਦੀ, ਪੰਜਾਬੀ, ਅੰਗਰੇਜ਼ੀ, ਇਹ ਲਿਟਰੇਚਰ ਦਾ ਵਿਸ਼ਾ ਹੋਣਾ ਆ। ਮੰਨ ਲਓ ਤੁਸੀਂ ਅੰਗਰੇਜ਼ੀ ਲਿਟਰੇਚਰ ਨਾਲ ਗ੍ਰੈਜੂਏਸ਼ਨ ਕਰ ਲਈ ਜਾਂ ਫਿਰ ਇਲੈਕਟਿਵ ਇੰਗਲਿਸ਼, ਐਡੀਸ਼ਨਲ ਇੰਗਲਿਸ਼ ਨਾਲ ਗ੍ਰੈਜੂਏਸ਼ਨ ਕਰ ਲਈ, then in future ਤੁਸੀਂ ਇੰਗਲਿਸ਼ ਟੀਚਰ ਬਣਨ ਦੇ ਲਈ ਵੀ ਐਲੀਜੀਬਲ ਹੈਗੇ ਹੋ, ਉਹ ਵੀ ਪ੍ਰੋਪਰ ਵਧੀਆ ਤਰੀਕੇ ਨਾਲ, ਜੇਕਰ ਇਹ ਕੰਬੀਨੇਸ਼ਨ ਤੁਸੀਂ ਪੜ੍ਹਿਆ ਹੋਇਆ। ਤੇ ਮੈਂ ਤੁਹਾਨੂੰ ਇੱਕ ਹੋਰ ਗੱਲ ਸਮਝਾਉਣ ਦੀ ਕੋਸ਼ਿਸ਼ ਕਰੂੰਗਾ ਕਿ ਤੁਸੀਂ ਇਹਨਾਂ ਸਾਰੇ ਸਬਜੈਕਟਾਂ ਦੇ ਵਿੱਚ 55% ਤੋਂ ਜ਼ਿਆਦਾ ਨੰਬਰ ਲੈਣ ਦੀ ਕੋਸ਼ਿਸ਼ ਕਰਨੀ ਹੈ। ਕਈ ਵਾਰ ਉਹਨਾਂ ਨੇ ਨੋਟੀਫਿਕੇਸ਼ਨ ਦੇ ਵਿੱਚ ਵੀ ਲਿਖ ਦਿੱਤਾ ਹੁੰਦਾ ਕਿ ਜਿਹੜੇ ਸਬਜੈਕਟ ਦੇ ਤੁਸੀਂ ਟੀਚਰ ਬਣਨਾ ਚਾਹੁੰਦੇ ਹੋ, ਉਸ ਸਪੈਸੀਫਿਕ ਸਬਜੈਕਟ ਦੇ ਵਿੱਚ ਤੁਹਾਡੇ ਜਿਹੜੇ ਨੰਬਰ ਨੇ ਐਨੇ ਪ੍ਰਤੀਸ਼ਤ ਤੋਂ ਘੱਟ ਨਹੀਂ ਹੋਣੇ ਚਾਹੀਦੇ। ਹਾਲਾਂਕਿ ਇਸ ਤਰ੍ਹਾਂ ਦਾ ਜਿਹੜਾ ਸਿਸਟਮ ਹੈਗਾ ਪੰਜਾਬ ਵਿੱਚ ਨਹੀਂ ਵੇਖਣ ਨੂੰ ਮਿਲਦਾ, ਬਟ ਕਦੇ ਕਦਾਏ ਨਵੋਦਿਆ ਵਿਦਿਆਲਿਆ, ਕੇਂਦਰਾ ਵਿਦਿਆਲਿਆ ਦੇ ਵਿੱਚ ਉਹਨਾਂ ਨੇ ਮੈਂਸ਼ਨ ਕਰ ਦਿੱਤਾ ਹੁੰਦਾ ਆ। ਸੋ ਇਸ ਗੱਲ ਦਾ ਖਾਸ ਧਿਆਨ ਰੱਖਿਓ, ਜੇਕਰ ਤੁਸੀਂ ਗ੍ਰੈਜੂਏਸ਼ਨ ਕਰ ਰਹੇ ਹੋ ਤੇ ਕਿਉਂ ਨਾ ਉਹ ਧਿਆਨ ਨਾਲ ਕੀਤੀ ਜਾਵੇ। ਪਰਸੈਂਟੇਜ ਜਿਹੜੀ ਹੈਗੀ ਆ ਉਹ ਕੋਸ਼ਿਸ਼ ਕੀਤੀ ਜਾਵੇ ਕਿ ਓਵਰਆਲ ਜਿਹੜੀ ਤੁਹਾਡੀ ਪਰਸੈਂਟੇਜ ਹੈਗੀ ਆ ਉਹ 60 ਤੋਂ ਜ਼ਿਆਦਾ ਆ ਜਾਵੇ। ਮੇਰੇ ਖੁਦ ਦੀ ਵੈਸੇ 61 ਪਰਸੈਂਟੇਜ ਹੈਗੀ ਸੀ ਤੇ ਮੈਂ ਪੂਰੀ ਕੋਸ਼ਿਸ਼ ਕੀਤੀ ਸੀਗੀ ਕਿ 60 ਤੋਂ ਥੱਲੇ ਨਾ ਆਵੇ, ਬੇਸ਼ੱਕ ਸਿਰਫ 60 ਹੀ ਆ ਜਾਂਦੀ। ਸੋ ਮੈਂ ਵੀ ਤਾਂ ਕੋਸ਼ਿਸ਼ ਕੀਤੀ ਹੈ। ਜਿਵੇਂ ਕਿ ਜੀਓਗ੍ਰਾਫੀ, ਇਕਨੋਮਿਕਸ ਜੇ ਵੇਖਿਆ ਜਾਵੇ ਤਾਂ ਟੈਕਨੀਕਲ ਸਬਜੈਕਟ ਹੈਗੇ ਆ ਆਪਣੇ ਆਪ ਦੇ ਵਿੱਚ, ਤੇ ਮੇਰੇ ਕੋਲ ਇਲੈਕਟਿਵ ਅੰਗਰੇਜ਼ੀ ਦਾ ਵਿਸ਼ਾ ਵੀ ਹੁੰਦਾ ਸੀਗਾ। ਸੋ ਹਿੰਦੀ, ਪੰਜਾਬੀ, ਅੰਗਰੇਜ਼ੀ, ਜਿਹਦੇ ਵਿੱਚ ਤੁਹਾਡਾ ਜ਼ਿਆਦਾ ਇੰਟਰਸਟ ਹੈਗਾ ਆ ਜਾਂ ਫਿਰ ਤੁਹਾਨੂੰ ਲੱਗਦਾ ਕਿ ਕਿਹੜੇ ਸਬਜੈਕਟ ਦੇ ਵਿੱਚ ਫਿਊਚਰ ਦੇ ਵਿੱਚ ਸਕੋਪ ਹੈਗਾ ਆ ਜ਼ਿਆਦਾ, ਉਹ ਸਬਜੈਕਟ ਨਾਲ ਤੁਸੀਂ ਲਿਟਰੇਚਰ ਜਿਹੜਾ ਸਬਜੈਕਟ ਹੈਗਾ ਤੁਸੀਂ ਉਹ ਗ੍ਰੈਜੂਏਸ਼ਨ ਵਿੱਚ ਆਪਟ ਕਰ ਸਕਦੇ ਹੋ। ਸੋ ਇਹ ਸੀਗੀ ਮੇਰੀ ਛੋਟੀ ਜਿਹੀ ਵੀਡੀਓ ਕੋਸ਼ਿਸ਼ ਕੀਤੀ ਹੈ ਤੁਹਾਨੂੰ ਥੋੜ੍ਹਾ ਬਹੁਤ ਗਾਈਡ ਕਰਨ ਦੀ, ਕਿਉਂਕਿ ਨਵੇਂ-ਨਵੇਂ ਜਿਹੜੇ ਸਾਥੀ ਹੁੰਦੇ ਨੇ ਉਹਨਾਂ ਨੂੰ ਕੋਈ ਗਾਈਡ ਕਰਨ ਵਾਲਾ ਨਹੀਂ ਹੁੰਦਾ। ਇੱਕ ਅੱਜ ਕੱਲ੍ਹ ਵੈਸੇ ਵੀ ਸਿਸਟਮ ਚੱਲਿਆ ਹੋਇਆ ਕਿ ਆਈਲੈਟਸ ਕਰਕੇ ਬਾਹਰ ਹੀ ਜਾਣਾ ਹੁੰਦਾ, ਬਟ ਕਾਫੀ ਵਾਰ ਜਿਹੜੇ ਸਾਥੀ ਨੇ ਜੇਕਰ ਉਹ ਸੋਚਦੇ ਆ ਕਿ ਆਪਾਂ ਇੰਡੀਆ ਦੇ ਵਿੱਚ ਫਿਊਚਰ ਨਹੀਂ ਬਣਾ ਸਕਦੇ, ਸੋ ਮੈਂ ਤੁਹਾਨੂੰ ਇੱਕ ਗੱਲ ਸਮਝਾਉਣ ਦੀ ਕੋਸ਼ਿਸ਼ ਕਰੂੰਗਾ ਕਿ ਆਪਣੇ ਭਾਰਤ ਦੇਸ਼ ਵਿੱਚ ਸਟੂਡੈਂਟਸ ਦੀ ਜਿਹੜੀ ਆਬਾਦੀ ਹੈਗੀ ਆ ਉਹ ਘਟਣੀ ਆ? ਬਿਲਕੁਲ ਨਹੀਂ। ਪਲੱਸ 2 ਲੈਵਲ ਤੱਕ ਦੇ ਜਿਹੜੇ ਬੱਚੇ ਨੇ, ਪਲੱਸ 2 ਲੈਵਲ ਤੱਕ ਦੇ ਬੱਚਿਆਂ ਨੂੰ ਪੜ੍ਹਾਉਣ ਦੇ ਲਈ ਕੀ ਟੀਚਰ ਦੀ ਰਿਕੁਆਇਰਮੈਂਟ ਹੋਊਗੀ? ਬਿਲਕੁਲ ਹੋਊਗੀ। ਤੇ ਟੀਚਰ ਬਣਨ ਦੇ ਲਈ ਜਿਹੜਾ ਐਲੀਜੀਬਿਲਟੀ ਕ੍ਰਾਈਟੇਰੀਆ ਆ ਸਰਕਾਰ ਵੱਲੋਂ ਜਿਹੜਾ ਨਿਰਧਾਰਿਤ ਕੀਤਾ ਗਿਆ NCTE ਦੁਆਰਾ, ਉਹ ਕੀ ਆ ਕਿ ਕਿਸੇ ਪਰਸਨ ਨੇ B.Ed ਦਾ ਕੋਰਸ ਕੀਤਾ ਹੋਵੇ, ਟੈਟ ਦੀ ਪ੍ਰੀਖਿਆ ਪਾਸ ਕੀਤੀ ਹੋਵੇ। ਸੋ ਤੁਸੀਂ ਇਹ ਸੋਚਦੇ ਹੋ ਕਿ B.Ed ਦਾ ਕੋਰਸ ਕਰਨ ਤੋਂ ਬਾਅਦ ਤੁਸੀਂ ਭੁੱਖੇ ਰਹੋਗੇ, ਇਹ ਗੱਲ ਬਿਲਕੁਲ ਵੀ ਸਹੀ ਨਹੀਂ ਹੈਗੀ। ਹਾਲਾਂਕਿ ਇਸ ਗੱਲ ਤੇ ਵੀ ਤਰਕ ਕੀਤਾ ਜਾ ਸਕਦਾ ਕਿ ਸਰ, ਅਸੀਂ B.Ed ਕੀਤੀ ਹੋਈ ਹੈ, SST ਸਾਡਾ ਸਬਜੈਕਟ ਹੈਗਾ ਆ, ਕੋਈ ਸਕੂਲ ਸਾਨੂੰ ਵਧੀਆ ਸੈਲਰੀ ਨਹੀਂ ਆਫਰ ਕਰ ਰਿਹਾ, ਬਟ ਉਹ ਤਾਂ ਚਲੋ ਹੋਰ ਕੰਡੀਸ਼ਨ ਆ ਜਾਂਦੀ ਹੈ। ਤੁਸੀਂ ਪ੍ਰਾਈਵੇਟ ਟਿਊਸ਼ਨਾਂ ਦੇ ਕੇ ਵੀ ਆਪਦੀ ਜਿਹੜੀ ਜੀਵਿਕਾ ਹੈਗੀ ਆ ਉਹ ਤੁਸੀਂ ਕਰ ਸਕਦੇ ਹੋ। ਇਹ ਸਿਰਫ ਉਹਨਾਂ ਸਾਥੀਆਂ ਲਈ ਜਿਹੜੇ ਸਾਥੀ Teaching ਦੇ ਵਿੱਚ ਆਪਦਾ Career ਬਣਾਉਣਾ ਚਾਹੁੰਦੇ ਨੇ। ਬਾਕੀ ਜੇ ਵੇਖਿਆ ਜਾਵੇ ਤਾਂ ਤੁਹਾਨੂੰ ਅਨਇੰਪਲੋਇਮੈਂਟ ਜਾਂ ਫਿਰ ਹੋਰ ਜਿਹੜੇ ਕਹਿ ਸਕਦੇ ਹਾਂ ਕਿ ਇੱਕ ਫੀਲਡ ਦੇ ਵਿੱਚ ਤੁਹਾਨੂੰ ਕਾਫੀ ਜ਼ਿਆਦਾ ਜਿਹੜੇ ਲੋਕ ਹੈਗੇ ਆ ਉਹ ਤੁਹਾਨੂੰ ਵੇਖਣ ਨੂੰ ਮਿਲਣਗੇ। ਜਿਵੇਂ ਕਿ ਮੈਂ ਜਦੋਂ ਆਪਦੀ ਗੱਲ ਕਰਾਂ, 2015 ਦੇ ਵਿੱਚ ਮੈਂ ਐਡਮਿਸ਼ਨ ਲਈ BA ਦੇ ਵਿੱਚ, ਕਿ ਉਸ ਟਾਈਮ ਦੇ ਵਿੱਚ ਬਹੁਤ ਇਹੋ ਜਿਹੇ ਕੈਂਡੀਡੇਟਸ ਹੋਣਗੇ ਜਿਹੜੇ ਕਿ ਗ੍ਰੈਜੂਏਟ ਹੋਣਗੇ, ਗ੍ਰੈਜੂਏਸ਼ਨ ਜਿਨ੍ਹਾਂ ਨੇ ਕੀਤੀ ਹੋਊਗੀ? ਬਿਲਕੁਲ ਹੈਗੇ ਸੀਗੇ। ਜਦੋਂ ਮੈਂ ਗ੍ਰੈਜੂਏਸ਼ਨ ਕਰ ਰਿਹਾ ਸੀਗਾ, ਕਿ ਉਸ ਟਾਈਮ ਦੇ ਵਿੱਚ B.Ed ਪਾਸ ਕੈਂਡੀਡੇਟ ਨਹੀਂ ਹੈਗੇ ਸੀਗੇ? ਬਿਲਕੁਲ ਹੈਗੇ ਸੀ। ਸੋ ਵੀਡੀਓ ਬਣਾਉਣ ਦੇ ਵਿੱਚ ਮੈਂ ਸਿਰਫ ਇਹੀ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਵੀਡੀਓ ਬਣਾ ਕੇ ਕਿ ਜੇਕਰ ਤੁਸੀਂ Career ਬਣਾਉਣਾ ਚਾਹੁੰਦੇ ਹੋ Teaching ਦੇ ਵਿੱਚ, ਫਿਰ ਤੁਹਾਨੂੰ ਜਿਹੜੀ ਸਬਜੈਕਟਾਂ ਦੀ ਚੋਣ ਕਰਨੀ ਹੈ ਉਹ ਤੁਸੀਂ ਕਿਵੇਂ ਕਰ ਸਕਦੇ ਹੋ। ਬਾਅਦ ਵਿੱਚ ਤੁਸੀਂ ਇਸ ਕੋਰਸ ਨੂੰ ਕਰਨਾ ਚਾਹੁੰਦੇ ਹੋ ਜਾਂ ਫਿਰ ਨਹੀਂ ਕਰਨਾ ਚਾਹੁੰਦੇ, ਇਹ ਤੁਹਾਡੀ ਆਪਦੀ ਇੱਛਾ ਹੈਗੀ ਆ। ਸੋ ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ। Thank you so much for watching. God bless you all.